ਨਾ ਮੋਵੈਲ ਉਹਨਾਂ ਦਾ ਘੜਿਆ ਨਾ ਮੋਵਟ ਨੂੰ ਕੁਛ ਹੋਇਆ ਕਿੱਥੇ ਛੜਕ ਤੇ ਕਿੱਥੇ ਬੜਰੀ ਕਿਦਾਂ ਡੇਗੀ ਵਿੱਚ ਗੁਰਦਾਸਪੁਰ ਤੋਂ ਖਬਰ ਆਈ ਸੀ ਕਿ ਨਹਿਰ ਦੇ ਵਿੱਚ ਨੂੰ ਡਿੱਗ ਪਈ ਐ 700 ਦੇ ਨਾਲ ਸੀ ਪਰ ਇਸੇ ਘਟਨਾ ਨੂੰ ਲੈ ਕੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਦੀ ਸੱਸ ਦੇ ਉੱਪਰ ਅਤੇ ਸਹੁਰੇ ਪਰਿਵਾਰ ਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ ਸ਼ੱਕ ਹੋ ਰਿਹਾ ਹੈ ਕਿ ਐਡਾ ਵੱਡਾ ਕਾਂਡ ਹੋਇਆ ਜਿਸ ਤੇ ਵਿੱਚ ਉਹਨਾਂ ਦੀ ਧੀ ਅਮਨਪ੍ਰੀਤ ਦੀ ਹੀ ਜਾਨ ਗਈ ਹੈ ਉਹੀ ਪਾਣੀ ਦੇ ਵਿੱਚ ਡਿੱਗੀ ਆ ਆਖਿਰਕਾਰ ਕੀ ਹੈ ਇਹ ਪੂਰਾ ਮਾਮਲਾ ਪਰਿਵਾਰਕ ਮੈਂਬਰਾਂ ਦੇ ਮੂੰਹੋਂ ਸੁਣਦੇ ਹਾਂ ਗੱਲ ਨਹੀਂ ਮਾੜੀਆਂ ਮੋਟੀਆਂ ਘਰ ਵਿੱਚ ਗੱਲਾਂ ਹੁੰਦੀਆਂ ਨੇ ਪਰੋਣਾ ਇਦਾਂ ਕਰਕੇ ਉੱਥੋਂ ਪਿਆ ਕੁੜੀ ਨੂੰ ਤੇ ਸਾਸ ਨੇ ਚੱਪਾ ਲਾ ਕੇ ਮਾਰਨ ਪੈ ਗਈ ਤੇ ਮੁੰਡਾ ਤੇ ਪਿਓ ਘਰ ਹੀ ਉਹ ਕਹਿੰਦੇ ਵੀ ਤੁਸੀਂ ਸਾਡੇ ਸਾਹਮਣੇ ਆਡੀ ਕੁੜੀ ਨੂੰ ਮਾਰੀ ਆ ਮੈਂ ਇਹਨਾਂ ਦੋਵਾਂ ਪਿਓ ਪੁੱਤਰਾਂ ਨੂੰ ਪਛਾਣ ਕਰਕੇ ਛੜਾਤਾ ਮੈਂ ਕਿਸੇ ਅੱਗੇ ਨਾਂ ਨਹੀਂ ਲਿਆ ਮੈਂ ਕਿਹਾ ਵੀ ਧੀ ਆ ਹੀ ਵਿਸਾਉਣੀ ਆ ਜਾਣਨੀ ਨਹੀਂ ਆਗੇ ਤੇ ਮੈਂ ਇੰਨੇ ਪੈਸੇ ਲਾ ਕੇ ਵਿਆਈ ਆ ਮੈਂ ਤੇ ਭਾਜੀ ਮਿਹਨਤ ਕਰਕੇ ਕਰਜ਼ਾ ਚੋਕ ਕੇ ਮੈਂ ਆਪਣੀ ਧੀ ਵਿਆਈ ਮੈਂ ਵਿਆਉਣ ਵਾਸਤੇ ਬਸਾਉਣ ਵਾਸਤੇ ਵਿਆਹੀ ਨਾ ਜਾਣ ਵਾਸਤੇ ਨਹੀਂ ਜੇ ਮੈਂ ਜਾਣੀ ਉਹ ਮੇਰੀ ਮੇਰੀ ਤੈਨੂੰ ਇਹਨਾਂ ਨੇ ਲਿਆ ਕੇ ਕਦੀ ਇਹ ਰਸਤੇ ਨਹੀਂ ਲਿਆਂਦਾ ਉਹਨਾਂ ਉਹ ਜੇ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੂੰ ਕੋਈ ਕੁਝ ਵੀ ਹੋਇਆ ਨਾ ਮੋਬਾਈਲ ਉਹਨਾਂ ਦਾ ਖੜਿਆ ਨਾ ਮੋਵਟ ਨੂੰ ਕੁਝ ਹੋਇਆ ਕਿੱਥੇ ਛੜਕ ਤੇ ਕਿੱਥੇ ਬੜਰੀ ਕਿਦਾਂ ਡੇਗੀ ਵਿੱਚ ਇਸਲਾ ਨਾ ਹੋਇਆ ਮੁੰਡੇ ਦੇ ਮੇਰੀ ਤੈਨੂੰ ਇਨਸਾਫ ਮਿਲਣਾ ਚਾਹੀਦਾ ਮੈਨੂੰ ਮੇਰੀ ਤੈਨੂੰ ਵੀ ਨਹੀਂ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਮੈਨੂੰ ਮੈਂ ਤੇ ਹਟਾ ਮੁੰ ਜਿਨ੍ਹਾਂ ਨਾਲ ਮੈਂ ਕੱਲੀ ਮੈਂ ਤੇ ਉਹਨਾਂ ਨੂੰ ਕਸੂਰਵਾਨ ਮੰਨਨੀ ਆ ਕਿਉਂਕਿ ਮੈਂ ਘਰੋਂ ਕੁੜੀ ਚੰਗੀ ਭਲੀ ਉਹਨਾਂ ਨੇ ਕੱਲੀ ਨਹੀਂ ਮੁੰਡੇ ਦੀ ਸਲਾਹ ਨਾਲ ਮੁੰਡੇ ਨੇ ਦੋਨਾਂ ਨੂੰ ਕਸੂਰਵਾਨ ਮੰਨਨੀ ਜਿਨ੍ਹਾਂ ਨਾਲ ਮੈਂ ਕੁੜੀ ਕੱਲੀ ਕਿਉਂ ਜਦ ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਹਰ ਵਾਸਤੇ ਨਾ ਆਇਓ ਕਿਉਂ ਆਏ ਸਾਡੀ ਕੁੜੀ ਅਮਨਪ੍ਰੀਤਕੌਰ ਜੋ ਕਿ ਆਕਾਸ਼ਦੀਪ ਵੱਲ ਗਈ ਸੀ ਧਾਰੀਆਲ ਬੇਦੀਪੁਰ ਫੜਕ ਅਮ ਕੱਲ ਪਰਸਨ ਸਾਡੇ ਘਰ ਆਏ ਨੇ ਰਾਤ ਬਾਅਦ ਚ ਸਵੇਰੇ ਮਗੀ ਸਾਡੇ 12 1 ਵਜੇ ਤੋਂ ਤੁਰੇ ਨੇ ਪਿੰਡੋਂ ਸ਼ਿਨਾ ਬੇੜ ਤੋਂ ਬਾਅਦ ਇੱਥੇ ਆ ਕੇ ਨਾ 2:30 ਵਜੇ ਨੂੰ ਗਾਲ ਕੀਤੀ ਆ ਇਹ ਤਾਂ ਨਹਿਰ ਤੇ ਕੁੜੀ ਡੇਗੀ ਹੈ ਜਿਵੇਂ ਮਰ ਕੇ ਦੋ ਬੰਦੇ ਆਏ ਉਹਨਾਂ ਨੂੰ ਲੁੱਟਖੋ ਕੀਤੀ ਹੈ ਤੇ ਉਹਨਾਂ ਨਹਿਰ 'ਚ ਧੱਕਾ ਮਾਰਤਾ ਪਰ ਆਜੇ ਲੁੱਟਖੋ ਵਾਲਾ ਮਾਮਲਾ ਕੋਈ ਹੁਣ ਲੱਗਣ ਨਹੀਂ ਰਿਹਾ ਜੀ ਨਾ ਸਬੂਤ ਨਾ ਕੁਝ ਪੁਲਿਸ ਵੀ ਹੁਣ ਦਈਆ ਛਾਣ ਬਿਨ ਕੰਡੀ ਬਸ ਜਲਦੀ ਜਲਦੀ ਤੱਪਣਾ ਚਾਹੀਦਾ ਹਨ ਕਿ ਹਾਂ ਜੇ ਬੰਦਿਆਂ ਨੇ ਕੀਤਾ ਚੋਰਾਂ ਨੇ ਕੀਤਾ ਤੇ ਉਹਨਾਂ ਦੇ ਕਾਰਵਾਈ ਕਰਨੀ ਚਾਹੀਦੀ ਜੇ ਇੰਨਾ ਕੁਝ ਕੀਤਾ ਤੇ ਇਹਨਾਂ ਦੇ ਕਾਰਵਾਈ ਬੰਦੀ ਜਾਈ ਦੀ ਜੋ ਵੀ ਹੈ ਇਹ ਤਾਂ ਲੱਭੀ ਨਹੀਂ ਕੱਖ ਨਹੀਂ ਨਾ ਲੱਭਾ ਨਾ ਬੋਡੀ ਲੱਭੀ ਨਾ ਕੁਝ ਨਹਿਰ ਖੋਲ ਲੈ ਜੀ ਪਾਣੀ ਇਹਨਾਂ ਨੂੰ ਚਾਹੀਦਾ ਹੋਰ ਪਾਸੇ ਕੱਢਣਾ ਥੋੜਾ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਵੀਰ ਜੀ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾਦਾਲ ਪੂਰੇ ਪੰਜਾਬ ਚ ਵੇ ਜੀ ਸੇਵਾਵਾਂ ਨਿਭਾਉਂਦੀ ਆ ਕਿਤੇ ਵੀ ਇਹੋ ਜਿਹੇ ਹਾਦਸਾ ਹੁੰਦਾ ਆ ਤੇ ਅਸੀਂ ਜਰੂਰ ਉੱਥੇ ਆਪਣੇ ਜਿੰਨੀ ਵੀ ਸੇਵਾ ਹੋ ਸਕਦੀ ਆ ਅਸੀਂ ਪਰਿਵਾਰ ਨੂੰ ਬੋਡੀ ਲੱਭ ਕੇ ਦਿੰਨੇ ਆ ਕੱਲ ਕਾਲ ਆਈ ਸੀ ਸ਼ਾਮੀ ਇਥੋਂ ਬਾਈ ਜੀ ਹੋਣਾਂ ਦੀ ਵੀ ਇੱਕ ਲੁੱਟਖੋ ਦੇ ਦੌਰਾਨ ਤੇ ਉਹਨੂੰ ਜਿਹੜਾ ਭੈਣ ਨੂੰ ਜਿਹੜਾ ੱਟਕਾ ਦੇ ਦਿੱਤਾ ਗਿਆ ਲੁੱਟ ਕੇ ਤੇ ਇਸ ਕਰਕੇ ਹੁਣ ਸਵੇਰ ਦੇ ਸਾਡੀ ਟੀਮ ਆਈ ਏ ਉਹਨੂੰ ਦੀ ਭਾਲ ਕਰ ਰਹੇ ਆ ਆਸ ਕਰਦੇ ਆ ਜਲਦੀ ਅਰਦਾਸ ਕਰਦੇ ਆ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਲਦੀ ਪਰਿਵਾਰ ਨੂੰ ਜਿਹੜਾ ਉਹ ਬਾਡੀ ਜਿਹੜੀ ਲੱਭ ਕੇ ਦੇਵਾਲੀ ਕਰ ਜੀ ਨਾ ਬਈ ਸਾਡੀ ਮੇਰਾ ਨਾਮ ਮਨਜੋਤ ਸਿੰਘ ਆ ਜੀ ਮੈਂ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਸੇਵਾਦਾਰ ਜਥੇਵੰਦੀ ਗੜਵੀ ਵਾਲਾ ਜੀ ਜਦੋਂ ਗੁਜਰਦੇ ਤੁਸੀਂ ਲੱਭਿਆ ਰਹੇ ਹਾਂਜੀ ਤਕਰੀਬਨ ਇੱਥੇ 2-3 ਅਸੀਂ ਸਾਡੀਆਂ ਟੀਮ ਪਹਿਲਾਂ ਆ ਕੇ ਲੱਭ ਕੇ ਗਈਆਂ ਇੱਥੇ ਤਕਰੀਬਨ ਹਾਂਜੀ ਹਾਂਜੀ ਸਾਰੀ ਤਕਰੀਬਨ ਪੰਜਾਬ ਦੇ ਵਿੱਚ ਉੱਥੇ ਬਿਲਕੁਲ ਫ੍ਰੀ ਸੇਵਾ ਉੱਥੇ ਅਸੀਂ ਕਰਦੀ ਸਾਡੇ ਸਾਥ ਤੇ ਕੱਲ ਨੂੰ ਸਸਦੋ ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰੁਪਿੰਦਰ ਕੌਰ ਉਹ ਆ ਰਹੀਆਂ ਸੀ ਇੱਧਰੋਂ ਆਪਣੇ ਟਿਵੜੀ ਨਹਿਰ ਦੇ ਨਾਲ-ਨਾਲ ਤੇ ਇੱਥੇ ਉਹਨਾਂ ਦੇ ਰੁਪਿੰਦਰ ਕੌਰ ਦੇ ਦਸਮ ਗੋਤਵ ਦੇ ਇੱਥੇ ਦੋ ਲਟੇ ਦੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਛੱਪਦੇ ਦੌਰਾਨ ਉਹਦੀ ਇਹਨਾਂ ਦੀ ਨੂਹ ਆ ਉਹ ਨਹਿਰ ਦੇ ਵਿੱਚ ਦੇਖੀ ਹੈ ਉਹਦੀ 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 ਬੋਡੀ ਹੀ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਤੇ ਮੁਕਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਕੋਈ ਦੇਣ ਦੀ ਹਾਲਤ ਦੇ ਵਿੱਚ ਅਸੀਂ ਆਪਣੇ ਫ੍ਰੀ ਕਰਦੇ ਆਂ ਜਰ ਸਿਸਟਰ ਉਹਨਾਂ ਦੀ ਸੱਸ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਛੋੜ ਦਿੱਤਾ ਹਨ ਉਹ ਅਜੇ ਐਵੇਨਿਊ 'ਚ ਹੋ ਰਿਹਾ ਹੈਗਾ ਕਿ ਨਹਿਰ ਵਿੱਚ ਛੁੱਟਿਆ ਜਾ ਉਹਨਾਂ ਨੂੰ ਕਿਤੇ ਹੋਰ ਕੁੜਦਪੁਰਤ ਕਰਤਾ ਆ ਤੇ ਜਿਹੜਾ ਸਿਸਟਰ ਦਾ ਹਸਬੰਡ ਆ ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸੱਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ ਇਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨਹਿਰ ਨਹਿਰ ਕੰਡੇ ਕਦੀ ਵਾਪਸ ਨਹੀਂ ਸੀ ਗਏ ਇਹ ਰਸਤਾ ਸੇਫ ਨਹੀਂ ਹੈਗਾ ਕਿਉਂ ਕਿ ਕਿਉਂਕਿ ਇੱਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ ਪਰ ਉਹਨਾਂ ਨੇ ਦੁਪਹਿਰ ਦੇ 1.5 ਵਜੇ ਪਲਾਨਿੰਗ ਕੀਤੀ ਹੋਈ ਸੀ ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀਗਾ ਕੁੜੀ ਮਤਲਬ ਪਤਾ ਨਹੀਂ ਕੀ ਗੱਲ ਸੀ ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ ਤੇ ਜਿਹੜਾ ਕੁੜੀ ਦਾ ਹਸਬੰਦ ਸੀ ਉਹ ਪੇਕੇ ਰਿਹਾ ਇਸ ਕਰਕੇ ਆਪਣੇ ਪਿੰਡ ਰਿਹਾ ਇਸ ਕਰਕੇ ਕਿ ਉਹਦੇ ਦਾ ਵਿੱਚ ਨਾ ਨਾ ਇਨਵੋਲਵਮੈਂਟ ਹੋਏ ਤੇ ਆਪਣੀ ਮਾਂ ਨੂੰ ਭੇਜਤਾ ਨਾਲ ਮੰਮੀ ਹੋਰੀ ਤਾਂ ਤਾਂ ਪਹਿਲਾਂ ਹਫ਼ਤਾ ਹੋਗਾ ਕਿ ਅਸੀਂ ਪਿਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਹਾਂ ਜਿਹੜੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੋਟੇ ਦੀ ਇੱਕ ਚੀਜ਼ ਨਹੀਂ ਭਾਜੀ ਕੁੜੀ ਦੇ ਫੋਨ ਸਕੂਟਰੀ ਵੀ ਇੱਥੇ ਆ ਦੋ ਤਿੰਨ ਝੋਲੇ ਟੰਗੇ ਹੋਏ ਸੀਗੇ ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗਾਇਬ ਨਹੀਂ ਹੋਈ ਇੱਥੇ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ 20 25 ਫੁੱਟ ਪਟੜੀ ਚੌੜੀ ਆ ਐ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡੇਗ ਕੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ ਬਹੁਤ ਜਗ੍ਹਾ ਆ ਪਹਿਲਾਂ ਨਹਿਰ ਦੇ ਤੇ ਪਟੜੀ ਦੇ ਵਿੱਚਕਾਰ ਜਿਹੜੀ ਜਗ੍ਹਾ ਨਾ ਉਹ ਬੰਦਾ ਉਹਦੇ ਵਿੱਚ ਦਰਖਤਾਂ 'ਚ ਫਸ ਜਾਏਗਾ ਝਾੜੀਆਂ 'ਚ ਫਸ ਜਾਏਗਾ ਤੇ ਐਵੇਂ ਬਸ ਇਨਸਾਫ ਚਾਹਨੇ ਆ ਸਾਡੀ ਕੁੜੀ ਦਾ ਕਤਲ ਹੋਇਆ ਪੂਰੇ ਪ੍ਰੋਪਰ ਪਲਾਨ ਨਾ ਹੋਇਆ ਮਾਪੋਤ ਨੇ ਕੀਤਾ ਆ ਇਹ ਸਾਡੀ ਮਾਸੀ ਹੈ ਮੇਰੀ ਇਹ ਭੋਲੀ ਆ ਵਿਚਾਰੀ ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ ਇਹਦੇ ਪਿੱਛੇ ਹੀ 4-5 ਸਾਲ ਪਹਿਲਾਂ ਇਹਦੇ بیٹے ਦੀ ਡੈਥ ਹੋਈ ਹੁਣ ਬੇਟੀ ਦੀ ਡੈਥ ਹੋ ਗਈ ਇੱਕ ਬੇਟਾ ਇਹਨਾਂ ਦਾ ਬਾਹਰ ਆ ਜਿਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ ਸਦਮੇ ਵਿੱਚ ਆ ਪਰ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ ਪ੍ਰੋਪਰ ਤਰੀਕੇ ਨਾਲ ਸਾਡੇ ਹੈਲਪ ਕੀਤੀ ਜਾਏ ਕਲੋਨੀ ਤੌਰ ਤੇ